ਐ ਨਾ ਸੱਟ, ਹਰੇ ਚ ਟੁੱਕ ਹੋਊਗੀ ਇਹ। ਰੱਖ ਇੱਥੇ ਬਾਹਰ। ਗਾਜਰਾਂ ਦਾ ਰਿਜ਼ਲਟ ਦੇਖਦੇ ਆਂ।
ਮੈੜਾ ਨਾ ਹੋਵੇ ਆਰ ਕੇ ਦੀਆਂ ਹੁਣ ਆਰ ਕੇ।
ਹੈਂ, ਆਰਕੇ ਵਾਲੀ ਗਾਜਰ।
ਅੱਗੇ ਬਹੁਤ ਵਧੀਆ ਦੀ ਉਹ, ਐਤਕੀ ਵੀ ਵਧੀਆ।
ਆਹ ਦੇਖ ਤਾਂ ਵਧੀਆ ਨਹੀਂ।
ਹਮ,
ਮੈਂ ਦੇਖਾਂ ਖਿੱਚ ਕੇ ਇੱਕ ਅੱਧੀ। ਉਹ ਛੋਟੀ ਹੋਆ, ਹਾਲੇ ਟਾਈਮ ਘੱਟ ਹੋਇਆ ਇਹਨਾਂ ਨੂੰ।
ਹਾਂ, ਤੂੰ ਤਾਂ ਕਾਹਲੀ ਕਰੀ ਜਾਂਦਾ ਜੇ ਖੜਨ ਦੀ ਨਾ।
ਚੱਲ ਇੱਕ ਡੰਗ ਦੀਆਂ ਬਣਾ ਲਾ।
ਹਾਂ, ਮੈਂ ਵਾਧੂ ਲਾਵੇ ਨਾ, ਕਹੇ ਹੀ ਨਾ ਕਿਸੇ ਨੂੰ ਵੀ ਲੈ ਜਾਓ।
ਹੋਰ ਉਹਨੇ ਇੱਕੋ ਦਿਨ ਚ ਨੇਰੀ ਲਿਆਤੀ।
ਹਮ,
ਪਿਛਲੇ ਸਾਲ ਦੀ ਗੱਲ ਕਰਦੇ ਆ ਨਾ, ਮੇਰਾ ਕੋਈ ਫਰੈਂਡ ਤਾਂ ਉਹ ਆਇਆ ਵਿਚਾਰਾ ਗਾਜਰਾਂ ਦੇਖਣ ਇੱਥੇ ਮੇਰੇ ਕੋਲ ਖੜਾ ਖੜਾ।
ਆਹੋ। ਸੋ ਸੈਡ।
ਮੈਂ ਘਰ ਨੂੰ ਚਲੇ ਗਿਆ। ਤੂੰ ਦੇਖ ਕੇ ਪੱਟ ਫਿਰ, ਜੜ ਦੇਖ ਪਹਿਲਾਂ ਥੱਲੇ, ਸੋ ਸਾਈਡ ਤਾਂ ਬਾਅਦ ਚ ਹੋ ਜਾਂਦਾ। ਉਹ ਇੱਕੋ ਦਿਨ ਸਾਰੀ ਉਹ ਪੱਟ ਲੈ ਗਿਆ ਸਾਡੀ ਪੱਟ ਕੇ ਗਾਜਰਾਂ ਦੀ। ਆਹ ਤਾਂ ਚਾਹੇ ਜੀ ਪਹਾੜੀ ਗਾਜਰ ਦਾ ਰੰਗ ਹੁੰਦਾ ਹੋ ਜਾ ਨਿਕਲਿਆ। ਦੇਖ ਉਹ ਕਿੰਨੀਆਂ ਹੋ ਗਈਆਂ ਉਧਰ, ਮੈਂ ਹੀ ਪੱਟਤੀਆਂ। ਦੇਖ ਪਹਿਲਾਂ ਦੇਖ।
ਬਹੁਤ ਆ ਚਲ।
ਹੂੰ, ਆਹ ਹੁੰਦਾ ਆਪਦੀ ਲਾਈ ਚੀਜ਼ ਦਾ ਫਾਇਦਾ, ਬੰਦਾ ਪੈਰ ਵੀ ਦੇਖ ਕੇ ਧਰਦਾ।
ਆ ਬਾਬੇ ਦੀ ਕਿਰਪਾ ਲੱਗਿਆ ਹੋਇਆ ਵਿਚਾਰਾ ਹਰੇ ਨੂੰ ਆਪਣੇ ਨੂੰ।
ਬਹੁਤ ਸਰਚੂ ਨਹੀਂ ਨਾ
ਹਾਂ, ਸੱਚੀ ਨੂੰ ਵਾਧੂ।
ਵਿੱਚ ਗੋਭੀ ਪਾ ਲਾ।
ਨਹੀਂ, ਕੱਲੀ ਨਹੀਂ ਬਣਾਉਣੀ। ਗੋਭੀ ਦਾ ਨਹੀਂ ਬਾਹਰ ਖਾਣਾ। ਆ ਹਰੇ ਚ ਪਾ ਦੇ। ਓਹੋ।
ਆਹ ਪਹਾੜੀ ਗਾਜਰ ਵਰਗਾ ਰੰਗ ਆ ਗਾਜਰ ਦਾ।
ਹੂੰ, ਐਤਕੀ ਨਹੀਂ ਇਹ ਗਾਜਰ ਵਧੀਆ ਨਹੀਂ।
ਉਹ ਗੱਬੇ ਕੇਰੀਆ ਗਠਿਆਂ ਦੇ ਇੱਕ ਵੱਟ ਉਹ ਨਹੀਂ ਹਲੇ ਨਿਕਲੀ। ਬਰਸੀਮ ਵਾਲੇ ਤਾਂ ਨਿ-
ਪਿਛਲੀ ਵਾਰ ਬੇਹਿਸਾਬ ਗਾਜਰ ਤੀ, ਐਤਕੀ ਹੋਣੀ ਤੀ ਅਜੇ ਮੋਟੀ। ਤੂੰ ਕਾਹਲੀ ਕਰੀਏ, ਪਟਲਾ ਗਾਜਰਾਂ, ਪਟਲਾ ਗਾਜਰਾਂ। ਅਜੇ ਇਹਨਾਂ ਨੂੰ ਹੋਰ ਹੋਣਾ ਤਾਂ ਮੋਟੀਆਂ।
ਫਿਰ ਹੋ ਜਾਣਗੀਆਂ, ਚੱਲ ਇੱਕ ਵਾਰ ਦੀ ਪੱਟੀ ਹਲ ਤਾਂ।
ਚੱਲ ਹਵਾ ਪੈਣ ਲੱਗ ਗਈ ਨਾਲੇ।
ਹਾਂ, ਉਹ ਜਿਹੜੀ ਸਭ ਤੋਂ ਮੋਟੀ ਆ ਉਹ ਤਾਂ ਤੂੰ ਛੱਡੇ ਹੀ,
ਧਨੀਏ ਚ ਲੈ ਕੇ ਹਾਂ, ਖਿੱਚ ਕੇ ਲਿਆ। ਚਲ ਮੈਂ ਲਿਆਉਂਦੀ। ਚੱਕੂ
ਤੋੜੀ ਨਾ ਵਿੱਚ।
ਹੁਣ ਪੈਰ ਨਹੀਂ ਦੱਸਣਾ।
ਥੱਲੇ ਨਵਾਂ ਧਨੀਆ ਜੰਮਦਾ, ਉਹਦੇ ਉੱਤੇ ਪੈਰ ਦੇਖ ਕੇ ਧਰੀ।
ਕੋਈ ਨਹੀਂ, ਨਹੀਂ ਪਤਾ, ਮੈਂ ਤਾਂ ਆਪੇ ਪਤਾ ਕਿ ਜਿਹੜੇ ਲਾਉਂ।
ਧਨੀਆ ਬਥੇਰਾ ਜੰਮਦਾ ਥੱਲੇ। ਵਾਓ, ਕੈਸਾ ਮਿਲਾ ਰਿਜ਼ਲਟ
ਵਧੀਆ ਵਧੀਆ, ਠੀਕ ਆ।
ਹੈ?
ਰੰਗ ਦੇਖਦੀ ਹੈਗੀ।
ਹੈਗੀ ਆ ਨਾ ਸਭ ਤੋਂ ਮੋਟੀ।
ਹਾਂ,
ਦੇਖ ਲੈ ਫਿਰ, ਮੈਨੂੰ ਪਤਾ ਤਾਂ।
ਸੌ ਰੁਪਏ ਕਿੱਲੋ ਆ ਗਾਜਰ।
ਕਿੰਨੇ ਪੁੱਛਿਆ ਤਾਂ?
ਸੌ।
ਗੋਭੀ ਦੇ ਫੁੱਲ ਵੀ ਵਿੱਚ ਵਿੱਚ ਖਰਾਬ ਹੋ ਗਏ। ਆਹ ਖਰਾਬ ਹੋ ਗਿਆ, ਇਹ ਦੇਖੋ ਖਰਾਬ ਹੋ ਗਿਆ। ਪੱਟੇ ਨੂੰ
ਤੇ ਖੇਤ ਚ ਸੁੱਟ ਜਾ ਗਲ ਗਏ।
ਮੈਸਾਂ ਨੂੰ ਪਾਵਾਂਗੇ।
ਮੈਂ ਸਾਰਾ ਕੁਝ ਖਾਈ ਜਾ।
ਅੱਜ ਕਿੱਥੇ
ਕੀ?
ਸਵਾਲ ਨਹੀਂ ਪੈਦਾ ਹੁੰਦਾ ਅੱਜ।
ਚਲ ਕੱਲ ਨੂੰ ਚੱਕ ਲੂੰਗਾ। ਇਹਦੀ ਰੌਣੀ ਕਰ ਹੋਊਗੀ, ਆਪਣੇ ਬੀਜ ਹੋ ਜਾਣਾ।
ਹੂੰ ਕੀ ਦੀ ਰੌਣੀ?
ਆ ਖੇਤ ਦੀ ਮੈਂ ਕਿਹਾ ਆਪਣੇ ਬੀਜ ਹੋ ਜਾ।
ਰੌਣੀ ਕਦ ਬੱਤ ਆਊਗੀ?
ਇਹ ਵੀ ਜਣੀ।
ਆਇਓ ਬੀਜ ਦੇਣਾ। ਕਿੱਲਾ ਕਿੰਨਾ ਦਾ ਕਿੱਲਾ ਖੇਤ ਪਿਆ। ਸਿੰਘ ਦੇਖ ਫਸਾ ਕੇ ਤੂੰ, ਇਹ ਦੱਬ ਕੇ ਵੱਢਣਾ ਪੈਣਾ।
ਇਹ ਤੂੰ ਸਵੇਰ ਸਵੂਰ ਤੋਂ ਲੱਗ ਜਿਆ ਕਰ।
ਕਾਹਨੂੰ?
ਦਸ ਕੁ ਵਜੇ ਤੋਂ ਹਰੇ ਨੂੰ ਰੋਟੀ ਰੂਟੀ ਖਾ ਕੇ।
ਹਾਂ, ਆਓ ਆ ਗਿਆ।
ਕੌਣ? ਮੈਂ ਤਾਂ ਚੱਲੀ।
ਠਹਿਰ ਜਾ, ਅੱਜ ਪਹਿਲਾਂ ਇਹਨੂੰ ਇਹ ਦੇਖਣ ਦੇ। ਕਿਹੜਾ ਕਹਿੰਦੇ ਨੇ ਗੁੱਡਲੀਅਰ? ਮੈਂ ਨਸਲ ਭੁੱਲ ਗਿਆ। ਹੈਂ, ਲੈ ਗਿਆ ਮੈਂ ਗੋਭੀ ਵਾਲਾ ਤਾਂ ਉਹ ਚ ਪੱਟ ਕੇ।
ਨਵਾਂ ਟਹਿਣੀ ਆ, ਨਵਾਂ ਸੁੱਕਾ ਪਿਆ।
ਹਾਂ, ਪਾਣੀ ਪਾਉਣਾ ਇਹਨਾਂ ਨੂੰ। ਆਪਾਂ ਵੱਢਦੇ ਹਾਂ ਹਰਾ, ਗਾਜਰਾਂ ਪੱਟ ਲੀਆਂ। ਸਾਗ ਦੇਖ ਲਓ ਬਣਾਉਣਾ ਕਿਸੇ ਨੇ ਪਿੰਡ ਦੇ ਨੇ ਤਾਂ ਲੈ ਲੈ ਜਾਓ ਉਹਦਾ ਕਹਣਾ। ਸਾਗ ਵਾਧੂ ਆਪਣੇ ਸਾਗ ਇੱਕ ਨਾ ਵਾਧੂ ਆ ਬਹੁਤ ਆ, ਜਿੰਨਾ ਮਰਜ਼ੀ ਕੋਈ ਖਾਈ ਜਾਵੇ, ਕੋਈ ਚੱਕਰ ਨਹੀਂ ਹੈਗਾ, ਬੇਹਿਸਾਬ ਆ। ਇੱਕ ਪੰਡ ਵੱਢਤੀ, ਜੇ ਹੋਰ ਵੱਢਦਾ ਤਾਂ ਵਧੀਆ ਰਹੂੰਗਾ। ਤਾਂ ਮੁੱਕੂ ਤਾਂ ਕਣਕ ਬੀਜ ਹੋਊਗੀ, ਐਂ ਤਾਂ ਨਹੀਂ ਕਣਕ ਬੀਜ ਹੋਣੀ ਇਹ 'ਚ।